ਆਪ ਜੀ ਇਹ ਸਮਾਗਮ ਸਾਲਾਨਾ ਸ਼੍ਰੀ ਠਾਕੁਰ ਜੀ ਕਾ ਵਾਰਸ਼ਿਕ ਮਹਾ ਉਤਸਵ ਇਸ ਸਾਲ ਬਾਅਦ ਜੋ ਮਨਾਇਆ ਜਾਂਦਾ ਆ ਪਿੰਡ ਚਾਚੋਵਾਲੀ ਬਾਗਵਾਲਾ ਮੰਦਿਰ, ਇਹ ਉੱਥੋਂ ਦੇ ਆਪ ਜੀ ਮੰਦਿਰ ਦੇ ਦਰਸ਼ਨ ਕਰ ਰਹੇ ਹੋ। ਆਪ ਜੀ ਇਹ ਉਹਨਾਂ ਦੀ ਮੂਰਤੀ ਹੈ। ਸੋ ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਹੈ ਤੇ ਉਸ ਤੋਂ ਬਾਅਦ ਥੋੜ੍ਹਾ ਹਨੇਰੀ ਦਾ ਮੌਸਮ ਇੱਥੇ ਹੋ ਗਿਆ ਸੀ। ਇਹ ਬਾਬਾ ਚੇਤਨ ਦਾਸ ਜੀ ਉਹਨਾਂ ਦਾ ਮੰਦਿਰ ਆ, ਉਹਨਾਂ ਦੀ ਮੂਰਤੀ ਬਣੀ ਹੋਈ, ਆਪ ਜੀ ਦਰਸ਼ਨ ਕਰ ਰਹੇ ਹੋ। ਕੁਟੀਆ ਹਵਨ ਕੁਟੀਆ ਇੱਥੇ ਧੂਣਾ ਲਾਇਆ ਜਾਂਦਾ, ਅੰਦਰ ਧੂਣਾ ਬਣਿਆ ਹੋਇਆ ਵਾ। ਇਹ ਨਿਸ਼ਾਨ ਸਾਹਿਬ ਹੈ। ਇਹ ਮੰਦਿਰ ਪਿੰਡ ਚਾਚੋਵਾਲੀ ਜੈਂਤੀਪੁਰ ਲਾਗੇ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਦੇ ਵਿੱਚ। ਇਹ ਹਵਨ ਕੁੰਡ ਆ, ਇੱਥੇ ਹਵਨ ਹੋਣ ਡਿਆ ਜੀ। ਉਸੇ ਦਿਨ ਤੋਂ ਹੀ ਤਿੰਨ ਤਰੀਕ ਤੋਂ ਹਵਨ ਸ਼ੁਰੂ ਆ। ਹਵਾ ਬਹੁਤ ਵਗ ਰਹੀ ਹੈ ਤੇ ਉਹ ਤਾਂ ਕਰਕੇ ਹਵਾ ਦੀ ਵਿੱਚ ਆਪ ਜੀ ਨੂੰ ਆਵਾਜ਼ ਆਉਂਦੀ ਹੋਵੇਗੀ।